ਇਹ ਝੰਡਾ ਰਹਿਤ ਹੈ ਬਿਲਕੁਲ, ਹਜੇ ਤੱਕ ਕੋਈ ਦਵਾਈ ਨਹੀਂ ਪਾਈ ਜੀ ਓਵਰਆਲ।
ਉਹ ਕਿਹੜੀ ਵੈਰਾਈਟੀ ਆ ਅੱਜ ਤੱਕ ਜਿਹ 'ਚ ਝੰਡਾ ਰੋਗ ਨਹੀਂ ਆਇਆ? ਤਕਰੀਬਨ ਹੁਣ ਤੱਕ ਜਿੰਨੀਆਂ ਬਾਸਪਤੀਆਂ ਆਈਆਂ ਨੇ ਵੀਰ ਜੀ, ਉਹਨਾਂ 'ਚ ਸਾਰੀਆਂ 'ਚ ਤਕਰੀਬਨ ਆ।
ਕਿੰਨੇ ਟਾਈਮ ਦੀ ਵੈਰਾਈਟੀ ਹੈ ਜੀ ਇਹ?
ਹਿਸਾਬ ਨਾਲ 25 ਕੁਆਂਟਲ ਤੋਂ ਲੈ ਕੇ 30 ਕੁ ਕੁਆਂਟਲ ਤੱਕ ਝਾੜ ਆਉਂਦਾ ਹੈ।
ਇਹਦਾ ਰੇਟ ਵੀ ਮੁੱਛਲ ਵਾਲੀਆਂ 'ਚ ਟੌਪ ਰੇਟ ਲੱਗਣਾ ਇਹਦਾ।
ਰੇਟ ਤਾਂ ਮੁੱਛਲ ਵਾਲੀ ਲੱਗਦਾ ਨਾ, ਟੌਪ ਰੋਡ ਇਹਦੇ ਚ ਟੌਪ ਰਹਿੰਦਾ, ਕੁਆਲਿਟੀ ਵੀ ਟੌਪ ਹੈ ਨਾ ਇਹਦੀ, ਐਕਸਪੋਰਟ ਹੋਣ ਵਾਸਤੇ ਬਹੁਤ ਵਧੀਆ।
ਵੀਰੋ, ਝੰਡਾ ਰੋਗ ਹੈ ਜਿਹੜਾ ਬਾਸਮਤੀ ਦੀ ਨਿਸ਼ਾਨੀ ਕਹਿ ਦਿੰਦੇ ਆਪਾਂ ਵੀ ਜਿਹਦੇ ਵਿੱਚ ਝੰਡਾ ਰੋਗ ਆ ਗਿਆ ਉਸੇ ਨੂੰ ਆਪਾਂ ਬਾਸਮਤੀ ਵੈਰਾਈਟੀ ਗਿਣਦੇ ਹਾਂ। ਤੇ ਜੇ ਮੈਂ ਤੁਹਾਨੂੰ ਕਹਾਂ ਵੀ ਐਸੀ ਵੈਰਾਈਟੀ ਲੈ ਕੇ ਆਇਆ ਵੀ ਜਿਹਦੇ ਵਿੱਚ ਬਿਲਕੁਲ ਵੀ ਝੰਡਾ ਰੋਗ ਜਿਹੜਾ 1% ਵੀ ਨਹੀਂ ਆਉਂਦਾ, 100% ਝੰਡਾ ਰੋਗ ਰਹਿਤ ਵੈਰਾਈਟੀ, ਤਾਂ ਤੁਸੀਂ ਯਕੀਨ ਸ਼ਾਇਦ ਹੀ ਮੰਨੋਗੇ। ਤੇ ਮੇਰੇ ਨਾਲ ਨੇ ਅੱਜ ਖੇਤੀਬਾੜੀ ਦੇ ਮਾਹਿਰ, ਕਾਫੀ ਵਧੀਆ ਖੇਤੀ ਕਰਦੇ ਨੇ, ਸਰਬਜੀਤ ਸਿੰਘ ਮੌੜ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜੇ ਗੱਲ ਕਰੀਏ ਕਿਹੜੀ ਵੈਰਾਈਟੀ ਹੈ ਜੀ ਇਹ, ਕੀ ਖਾਸੀਅਤ ਹੈ ਇਹਦੀ?
ਇਹਦੀ ਚ ਨਾ ਜੀ ਇਹ ਵੈਰਾਈਟੀ ਹੈ, ਆਮ ਤੌਰ ਤੇ ਤਾਂ ਬਹੁਤ ਬੰਦੇ ਕਹਿੰਦੇ ਵੀ 1401 ਦੀ ਜਿਹੜੀ ਨਵੀਂ ਵੈਰਾਈਟੀ ਹੈ, ਲੋਕ ਉਹ ਕਹਿੰਦੇ, ਪਰ 1401 ਦੀ ਨਹੀਂ, ਇਹ PB1 ਦੀ ਇੱਕ ਨਵੀਂ ਵੈਰਾਈਟੀ ਹੈ 1882।
ਜੀ।
ਲਾਸਟ ਈਅਰ ਯੂਨੀਵਰਸਿਟੀ ਨੇ ਜਿਹੜੀ ਉਹ ਟਰਾਇਲ ਦਿੱਤੇ ਸੀ। ਤੇ ਇਹ ਝੰਡਾ ਰਹਿਤ ਹੈ ਬਿਲਕੁਲ, ਹਜੇ ਤੱਕ ਕੋਈ ਦਵਾਈ ਨਹੀਂ ਪਾਈ ਜੀ ਓਵਰਆਲ ਦੇਖੇ ਜਾਓਗੇ ਹਜੇ ਤੱਕ ਕੋਈ।
ਤੇ ਕਿੰਨੀ ਜਗ੍ਹਾ ਲੱਗੀ ਹੋਈ ਆਪਣੇ ਲਈ?
ਇਹਦੇ ਕੋਲੇ ਆਹ ਜਗ੍ਹਾ ਉਹ ਉੱਥੋਂ ਤੱਕ ਹੈ।
ਠੀਕ ਹੈ।
ਹਾਂ, ਤੇ ਜਿੰਨਾ ਕੁ ਹੈਗਾ ਅੱਜ ਤੱਕ ਪੋਜੀਸ਼ਨ ਇਹੀ ਹੈ। ਦੇ ਕੱਲ ਨੂੰ ਅੱਗੇ ਕੀ ਰੋਗ ਆਉਂਦੇ ਆ ਉਹਦੀ ਅੱਗੇ ਬਾਰੇ ਜਾਣਕਾਰੀ।
ਇਹ ਵੈਰਾਈਟੀ ਰਿਲੀਜ਼ ਹੋ ਗਈ ਬਾਈ ਜੀ?
ਰਿਲੀਜ਼ ਹੈ ਜੀ, ਹਾਂ, ਯੂਨੀਵਰਸਿਟੀ ਤੋਂ ਰਿਲੀਜ਼ ਹੈ ਜੀ।
ਰਿਲੀਜ਼ ਆ, ਰਿਲੀਜ਼ ਆ ਗਈ।
ਹਾਂਜੀ, ਇਹ 28 ਜੂਨ ਦੀ ਲੱਗੀ ਹੋਈ ਹੈ।
ਕਿੰਨੇ ਟਾਈਮ ਦੀ ਲੱਗੀ ਹੈ ਜੀ ਇਹ?
28 ਜੂਨ ਦੀ।
ਹਾਂ, ਅੱਜ 10
28 ਜੂਨ ਦੀ ਲੱਗੀ ਹੈ।
ਕਿੰਨੇ ਕੁ ਦਿਨ ਦੀ ਪਨੀਰੀ ਲਾਤੀ ਇਹ ਤੁਹਾਨੂੰ?
ਅਗਸਤ। ਇਹ ਪਨੀਰੀ ਹੂ 25 ਕੁ ਦਿਨਾਂ ਦੀ, 25 28 ਦਿਨਾਂ ਦੀ।
25 ਦਿਨਾਂ ਦੀ ਪਨੀਰੀ।
ਹਾਂ,
ਉਸ ਟਾਈਮ ਕੋਈ ਇਹਦੀ ਸੋਧ ਕਰੀ ਤੁਸੀਂ ਜੜਾਂ ਜੁੜਾਂ ਵਾਲੀ ਦਵਾਈ ਦਵਾਈ
ਨਹੀਂ ਉਹ ਆਮ ਨਾਰਮਲ ਕਰਦੇ ਆ ਜਿਹੜੀ ਉਨੀ ਕੀ ਕੀਤੀ ਆ, ਕੋਈ ਅਲੱਗ ਅਲੱਗ ਤਰ੍ਹਾਂ ਤੋਂ ਕੁਛ ਨਾ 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 ਨਾ, ਅਲੱਗ ਤਰ੍ਹਾਂ ਕੁਛ ਨਹੀਂ, ਅਲੱਗ ਤਰ੍ਹਾਂ ਕੁਛ
ਉਨੀ ਕੀ ਕਰੀ? ਅਲੱਗ ਤਾਂ ਨਹੀਂ, ਜਿਵੇਂ ਆਪਾਂ ਕਹਿੰਦੇ ਬਬਿਸਟਨ ਚ ਇੱਕ ਰਾਤ ਭਿਉਂ ਕੇ ਰੱਖੋ, ਜਿਵੇਂ ਯੂਨੀਵਰਸਿਟੀ ਲਿਖਦੀ ਆ, ਅਲੱਗ ਤਰ੍ਹਾਂ ਇਹਦਾ ਕੁਝ ਨਹੀਂ ਕਰਿਆ ਤੁਸੀਂ।
ਠੀਕ ਹੈ।
ਨਹੀਂ। ਨਹੀਂ,
ਅੱਛਾ ਵੀਰ ਜੀ, ਇੱਕ ਐਂ ਦੱਸੋ, ਜਿਵੇਂ 1401 ਮੁੱਛਲ ਆ ਗਈ ਹੈ ਨਾ, ਉਹ ਤੋਂ ਬਾਅਦ 1886 ਵੀ ਰਿਲੀਜ਼ ਹੋਈ।
ਹਾਂ ਹਾਂ,
1886 ਚ ਬਹੁਤ ਵੱਡੀ ਪ੍ਰੋਬਲਮ ਉਹ ਮੇਰਾ ਖਿਆਲ 1400 ਨਾ ਮੈਂ ਭੁੱਲਦਾ ਹੋਵਾਂ ਤਾਂ 1401 ਨੂੰ ਵੀ ਜ਼ਿਆਦਾ ਆਇਆ ਉਹ 'ਚ,
ਬਹੁਤ ਵੱਡੀ ਝੰਡਾ ਰੋਗ ਬਹੁਤ ਨੇ
ਹਾਂ, ਪ੍ਰੋਬਲਮਾਂ ਜ਼ਿਆਦਾ ਸੀ,
ਪ੍ਰੋਬਲਮ
ਜ਼ਿਆਦੇ ਤੀ ਆ
ਬਿਮਾਰੀਆਂ ਵੱਧ।
ਬਿਮਾਰੀ ਉਹਨੂੰ।
ਉਹਨੂੰ।
ਬਸ ਇੱਕ ਗੱਲ ਸੀਗੀ ਵੀ ਉਹਦੇ ਚ ਨੈਕ ਬਲਾਸਟ ਨਹੀਂ ਸੀ ਕਿ ਝੰਡਾ ਰੋਗ ਉਹਦੇ ਚ ਯੂਨੀਵਰਸਿਟੀ ਨੇ ਵੀ ਕਿਹਾ ਸੀ ਵੀ ਆਊਗਾ। ਉਹ ਯੂਨੀਵਰਸਿਟੀ ਨੇ ਵੀ ਕਿਹਾ ਸੀ, ਉਹ ਬਹੁਤ ਸਾਰੇ ਬੰਦਿਆਂ ਨੇ ਕੋਈ ਗਲਤ ਜੱਜ ਲਾ ਲਿਆ ਵੀ ਇਹਦੇ ਚ ਝੰਡਾ ਨਹੀਂ ਆਉਂਦਾ, ਉਹ ਇੱਕ ਅਲੱਗ ਤਰ੍ਹਾਂ ਦੀ ਗੱਲ ਸੀ। ਪਰ ਉਹਦੇ ਚ ਕੀ ਸੀਗਾ ਜਿਹੜਾ ਉਹਦੇ ਚ ਨੈਕ ਬਲਾਸਟ ਨਹੀਂ ਆਉਂਦਾ, ਉਹਦੇ ਚ ਅੱਜ ਵੀ ਨਹੀਂ ਆਉਂਦਾ।
ਦੇਖੋ, ਜਿਹੜੀ ਗੱਲ ਕਿਸਾਨ ਭਰਾਵੋ ਹੈਗੀ ਆ ਝੰਡਾ ਰੋਗ ਵਾਲੀ ਹੈ ਨਾ, ਉਹ ਕਿਹੜੀ ਵੈਰਾਈਟੀ ਆ ਅੱਜ ਤੱਕ ਜਿਹ 'ਚ ਝੰਡਾ ਰੋਗ ਨਹੀਂ ਆਇਆ? ਤਕਰੀਬਨ ਹੁਣ ਤੱਕ ਜਿੰਨੀਆਂ ਬਾਸਪਤੀਆਂ ਆਈਆਂ ਨੇ ਵੀਰ ਜੀ, ਉਹਨਾਂ 'ਚ ਸਾਰੀਆਂ 'ਚ ਤਕਰੀਬਨ ਆਇਆ ਹੈ, ਆਇਆ ਨਾ?
ਬਿਲਕੁਲ ਬਿਲਕੁਲ ਹਾਂ,
PB1 ਚ ਬਹੁਤ ਘੱਟ ਆਉਂਦਾ।
ਨਹੀਂ, ਸਾਰੀਆਂ 'ਚ ਹੀ ਆਉਂਦਾ।
ਉਹ PB1 ਚ ਪਹਿਲਾਂ ਤੋਂ ਵੀ ਘੱਟ ਆਉਂਦਾ, PB1 ਚ ਪਹਿਲਾਂ ਹੀ ਘੱਟ ਆਉਂਦਾ ਸੀ।
ਦੇਖੋ, ਐ ਤਾਂ 1847 'ਚ ਵੀ ਘੱਟ ਆਉਂਦਾ ਗਾ,
ਹਾਂ, ਘੱਟ ਆਉਂਦਾ ਪਰ ਨਾ ਮਾਤਰ ਨਹੀਂ ਕਹਿ ਸਕਦੇ।
ਨਹੀਂ ਘੱਟ ਨਹੀਂ ਆਉਂਦਾ, ਪਰ ਪ੍ਰੋਬਲਮ ਇਹ ਹੈ ਵੀ ਜੇ 1847 ਨੂੰ ਅਗੇਤੀ ਲਾਉਂਗੇ ਤਾਂ ਉਹਦੇ ਚ ਵੀ ਆਊਗਾ।
ਠੀਕ ਹੈ।
ਠੀਕ ਹੈ ਨਾ?
ਜੇ ਉਹਨੂੰ ਲੇਟ ਲਾਉਂਗੇ, ਮਤਲਬ ਉਹ 20 ਜੂਨ ਤੋਂ ਬਾਅਦ ਪਨੀਰੀ ਡਿੱਗੂਗੀ, ਉਹਦੇ ਚ ਨਹੀਂ ਆਉਂਦਾ, ਉਹਦੇ ਚ ਬਹੁਤ
ਜੀ।
ਉਹਦੇ 'ਚ ਨਹੀਂ ਆਉਂਦਾ।
ਘੱਟ ਆਉਂਦਾ। ਹਾਂ,
ਜਾਣੀ ਤੁਹਾਡਾ ਕਹਿਣ ਦਾ ਮਤਲਬ ਬਿਮਾਰੀਆਂ ਨੂੰ ਕੁਛ ਟਾਈਮ ਦੀ ਖਿੱਚੋਤਾਣੀ ਜ਼ਿਆਦਾ ਰੋਕਦੀ,
ਹਰ ਹਾਂ ਟਾਈਮ ਦੇ
ਸਮੇਂ ਦਾ ਵੀ ਹੋ ਜਾਂਦਾ,
ਸਮੇਂ ਦਾ ਹੈਗਾ।
ਸਮੇਂ ਦੀ। ਹਾਂ ਹਾਂ,
ਬਾਕੀ ਮੌਸਮ ਤੇ ਵੀ ਹੈ, ਜਿਹੜੇ ਸਾਲ ਗਰਮੀ ਪੈ ਗਈ ਉਹ ਸਾਲ ਘੱਟ ਆਉਂਦਾ।
ਨਹੀਂ, ਗਰਮੀ ਤਾਂ ਇਸ ਵਾਰ ਜਾਂ ਬਹੁਤ ਨਜਾਇਜ਼ ਜ਼ਿਆਦਾ ਪਈ ਹੈ, ਪਰ ਉਹਦੇ 'ਚ ਕੁਦਰਤੀ ਹੈ ਵੀ ਜਿਹੜਾ ਕੁਛ ਇਹ ਜਿਹੜੀਆਂ ਇਹ ਵੈਰਾਈਟੀਆਂ ਇਹਦੇ 'ਚ ਪਹਿਲਾਂ ਹੀ ਘੱਟ ਆਉਂਦਾ ਸੀ, ਉਹਦੀ ਉਹਨਾਂ ਨੇ ਸੋਧ ਕੀਤੀ ਹੈ, ਇਹਦੇ 'ਚ ਹੁਣ ਇਹ ਜਮੀ ਨਹੀਂ ਆਉਂਦਾ।
ਧੁੱਪਾਂ ਪਈ। ਹਾਂ ਵੀ
ਦੇਖੋ ਕਿਸਾਨ ਭਰਾਵੋ, ਸਿੱਧੀ ਜੀ ਗੱਲ ਆ ਵੀ ਜਿਹੜਾ ਝੰਡਾ ਰੋਗ ਆ, ਇਹਦਾ ਦਵਾਈ ਤਾਂ ਕੋਈ ਇਲਾਜ ਹੈ ਨਹੀਂ ਹਨਾ, ਇਹ ਤਾਂ ਡਾਕਟਰਾਂ ਦੀ ਮਿਹਰਬਾਨੀ ਨਾਲ ਹੀ
ਦਵਾਈ।
ਕੋਈ ਵੈਰਾਈਟੀ ਉਹ
ਜਿਹੜੀ ਵੈਰਾਈਟੀ ਉਹ ਝੰਡਾ ਰੋਗ ਨੂੰ, ਬਿਮਾਰੀ ਨੂੰ ਆਪਦੇ 'ਚ ਸਹਿਣ ਕਰ ਲੇ,
ਕੋਈ ਇਦਾਂ ਦੀ ਵੈਰਾਈਟੀ ਆਵੇ।
ਹਾਂ ਬਸ ਇੱਦਾਂ ਦੀਆਂ ਵੈਰਾਈਟੀਆਂ।
ਐਦਾਂ ਦੀ ਵੈਰਾਈਟੀ, ਜਿਵੇਂ ਤੁਸੀਂ ਇਹ ਨਵੀਂ ਵੈਰਾਈਟੀ ਮੁੱਛਲ ਦੀ ਆਈ ਆ 1882 ਹੈ ਨਾ,
ਹਾਂ ਹਾਂਜੀ ਹਾਂ
ਵੀ ਆਪਾਂ
ਤੇ ਹੁਣ ਮੰਨ ਕੇ ਤੁਸੀਂ ਕਹਿ ਰਹੇ ਹੋ ਵੀ ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿਸਾਨ ਵੀਰੋ 'ਚ ਝੰਡਾ ਵੀ ਕੋਈ ਨਹੀਂ ਹੈਗਾ।
ਦੇਖੀ ਇਹ ਤਾਂ
ਤੁਹਾਨੂੰ ਕੈਮਰਾ ਵੀ ਸਾਰਾ ਜ਼ੂਮ ਕਰਕੇ ਅਸੀਂ ਦਿਖਾਵਾਂਗੇ ਤੇ ਇਹਦੇ ਵਿੱਚ ਝੰਡਾ ਰੋਗ ਕੋਈ ਨਹੀਂ ਹੈਗਾ, ਬਿਲਕੁਲ ਵੀ ਝੰਡਾ ਰੋਗ ਨਹੀਂ। 1882 ਆ। ਆਪਾਂ ਖੜਿਆਂਗੇ ਮੌੜ ਖੁਰਦ ਪਿੰਡ ਤੇ ਇਹਦੇ ਵਿੱਚ ਅਸੀਂ ਨੰਬਰ ਵੀ ਦੇ ਦਾਂਗੇ ਬਾਈ ਜੀ ਦਾ, ਕਿਸੇ ਨੇ ਹੋਰ ਖੇਤ ਵਿਜ਼ਿਟ ਕਰਨਾ ਹੋਇਆ ਉਹ ਵੀ ਤੁਸੀਂ ਕਿਸਾਨ ਦੇਖ ਸਕਦੇ ਹੋ ਇਹਨੂੰ ਆ ਕੇ।
ਤੇ ਕਿੰਨੇ ਰੇਹ ਵਗੈਰਾ ਪਾਤੇ ਜੀ ਇਹਨੂੰ?
ਰੇਹ 'ਚ ਇਹਦੇ 'ਚ ਤਕਰੀਬਨ 3 ਕੁ ਬੈਗ ਯੂਰੀਆ ਦੇ, 3 ਗੱਟੇ ਯੂਰੀਆ ਦੇ।
3 ਗੱਟੇ ਯੂਰੀਆ ਦੇ ਪਾਤੇ। ਤੇ ਹੋਰ ਨਾਲ ਕੋਈ ਫਰਟੀਲਾਈਜ਼ਰ?
ਹੋਰ ਤਾਂ ਬਸ ਜਿੰਕ ਆ, ਬਸ ਆਮ ਜਿਹੜੀ ਆਮ ਨਾਰਮਲ ਪਾਉਂਦੇ, ਹੋਰ ਕੋਈ ਜ਼ਿਆਦਾ ਨਹੀਂ।
ਠੀਕ ਆ, ਠੀਕ ਆ।
ਜੋ ਆਮ ਤੱਤਾਂ ਦੀ ਘਾਟ ਹੁੰਦੀ ਆ ਉਹੀ ਆ।
ਬਸ ਉਹੀ ਜ਼ਮੀਨ, ਹਾਂ ਜ਼ਮੀਨ ਮੁਤਾਬਕ ਹੀ।
ਉਹੀ ਆ ਵੀ ਇਹਦੇ ਵਿੱਚ ਆਪਾਂ ਕੋਈ ਵੱਖਰਾ ਜ਼ਿਆਦਾ ਤਾਂ ਕੋਈ ਐਡਵਾਂਸ।
ਨਹੀਂ ਨਹੀਂ, ਵੱਖਰਾ ਜਾਂ ਅਲੱਗ ਤਰ੍ਹਾਂ ਤਾਂ ਕੁਛ ਨਹੀਂ।
ਤੇ ਕਿੰਨੇ ਟਾਈਮ ਦੀ ਵੈਰਾਈਟੀ ਹੈ ਜੀ ਇਹ?
ਇਹ 1401 ਨਾਲੋਂ ਤਕਰੀਬਨ 10-15 ਦਿਨ ਘੱਟ ਲਊਗੀ। ਬਾਕੀ ਜਿਉਂ ਇਹ ਆਊਗੀ ਵੱਢੀ ਗਈ, ਡੇਟ ਲਿਖੀ ਹੋਈ ਹੈ, ਸੋਇੰਗ ਡੇਟ ਸਾਰੀ, ਉਸ ਟਾਈਮ ਤੇ ਪੂਰਾ ਕਲੀਅਰ ਕਰ।
ਉਦੋਂ ਪਤਾ ਲੱਗ। ਆਪਾਂ ਪਹਿਲੀ ਵਾਰੀ ਆ।
ਪਹਿਲੀ ਵਾਰੀ ਲੱਗੀ ਹੈ। ਨਹੀਂ,
ਇਹ ਪਹਿਲੀ ਵਾਰ ਲੱਗੀ ਆ ਕਿਸਾਨ ਭਰਾਵੋ, ਪਹਿਲੀ ਵੀਡੀਓ ਆ ਇਹ।
ਠੀਕ ਹੈ, ਠੀਕ। ਹੂੰ
ਜਦੋਂ ਕਟਾਈ ਤੇ ਵੀ ਆਪਾਂ ਬਾਈ ਇਹਦੀ ਵੀਡੀਓ ਦਾ ਝਾੜ ਸਾਰਾ ਉਹ
ਹਾਂ ਹਾਂ, ਨਹੀਂ ਇਹ ਤੋਂ ਆਉਣ ਵਾਲੇ ਜਿਹੜੇ ਅੱਗੇ ਰੋਗ ਹੈ ਇਹਦੇ ਤੇ ਕੀ ਆਉਂਦਾ ਉਹ ਤੇ ਵੀ ਡਿਸਕਸ ਕਰਾਂਗੇ।
ਹੂੰ ਹੂੰ
ਤੇ ਜ਼ਰੂਰ ਕਰਾਂਗੇ।
ਅੱਗੇ ਕੀ ਆਉਂਦਾ ਹੁਣ, ਜੇ ਕੱਲਾ ਝੰਡਾ ਰੋਗ ਨਹੀਂ ਆਉਂਦਾ, ਇਹ ਤੇ ਨੈਕ ਬਲਾਸਟ ਜ਼ਿਆਦਾ ਆ ਗਿਆ ਜਾਂ ਕੋਈ ਹੋਰ ਕੁਝ ਜ਼ਿਆਦਾ ਆ ਗਿਆ, ਉਹਨਾਂ ਚੀਜ਼ਾਂ ਨੂੰ ਵੀ ਆਪਾਂ ਕੰਟਰੋਲ ਕਰਨਾ ਨਾ, ਉਹਨਾਂ ਨੂੰ ਦੇਖੀ ਜਾਵੇ।
ਹਾਂ, ਹੋਰ ਬਿਮਾਰੀਆਂ। ਫੇਰ ਵੀ ਆਪਾਂ ਫੇਰ ਹੀ ਇੱਕ
ਚਲੋ ਫੇਰ ਵੀ ਆਪਾਂ ਜਿਹੜੇ ਖੇਤੀ ਸੂਝਵਾਨ ਲੋਕ ਕਿਸਾਨ ਵੀਰ ਆਪਣੇ ਨਾਲ ਜੁੜੇ ਹੋਏ ਨੇ ਨਾ, ਕਈ ਕਿਸਾਨ ਵੀਰਾਂ ਨੇ ਆਪਣਾ ਇਹਨੂੰ ਪ੍ਰਮੋਟ ਕਰਨਾ ਨਹੀਂ, ਇਹ ਤੁਹਾਨੂੰ ਸਿਰਫ ਅਸੀਂ ਸੁਨੇਹਾ ਦਿੰਦੇ ਹਾਂ ਇੱਕ ਵੀ ਤੁਸੀਂ ਦੇਖ ਸਕਦੇ ਹੋ ਇਹਨੂੰ,
ਮਤਲਬ ਇੱਕ ਤਰ੍ਹਾਂ ਦੀ ਝੰਡਾ। ਹਾਂਜੀ ਹਾਂ, ਇਹ ਕੋਈ ਹਾਂ
ਵੀ ਜਾਣਕਾਰੀ।
ਵਿਜ਼ਿਟ ਕਰ ਸਕਦੇ
ਹਾਂ, ਨਹੀਂ ਇਹ ਮਤਲਬ ਇੱਕ ਚੀਜ਼ ਆ ਨਵੀਂ, ਜੇ ਆਪਾਂ ਕੋਈ ਗੱਲ ਕਰਾਂਗੇ ਉਹਦੀ ਤਾਂ ਹੀ ਗਾਹਾਂ ਲੋਕਾਂ ਤੱਕ
ਸਹੀ ਗੱਲ
ਹਾਂ।
ਪਹੁੰਚੂਗੀ ਨਾ ਜੀ।
ਵੀ ਇਹਨੂੰ।
ਅੱਗੇ ਇਹਦੇ ਤੇ ਕੀ ਪ੍ਰੋਬਲਮ ਆਉਂਦੀਆਂ ਉਹ ਅੱਗੇ ਜਾ ਕੇ ਆ।
ਹਾਂ, ਜਦੋਂ ਨਸਾਰੇ ਤੇ ਆ ਗਈ
ਅੱਜ ਦੀ ਪ੍ਰੋਬਲਮ ਇਹ ਆ ਵੀ ਇਹਦੇ 'ਚ ਝੰਡਾ ਨਹੀਂ।
ਝੰਡਾ ਨਹੀਂ ਜਦੋਂ ਹੂੰ
ਅੱਗੇ ਅੱਗੇ ਹੁਣ ਕੀ ਕੀ ਆਉਂਦਾ, ਜਾਂ ਇਹਦਾ ਝਾੜ ਕਿਵੇਂ ਆਉਂਦਾ, ਕਿੰਨੇ ਦਿਨਾਂ 'ਚ ਪੱਕਦੀ ਹੈ, ਕੰਡੇ ਰੋਗ ਕੀ ਕੀ ਆਉਂਦਾ, ਹਾਂ
ਕੰਢੀ ਰੋਗ ਆਉਂਦਾ ਕਿਹੜਾ ਆਉਂਦਾ ਹਨਾ, ਉਹ ਅੱਗੇ ਅੱਗੇ ਜਾ ਕੇ ਪਤਾ।
ਹਾਂ, ਜਦੋਂ ਪਕਾ ਤੇ ਆ ਗਈ ਇਹਦੀ ਅਸਲ ਰਿਪੋਰਟ ਆਪਾਂ ਉਦੋਂ ਕੱਢਾਂਗੇ।
ਨਹੀਂ ਇੱਕ ਇਹਦੀ ਆਪਾਂ ਧਰਮਪ੍ਰੀਤ ਇਹਦਾ ਨਾ ਇੱਕ ਜਦੋਂ ਕੱਚੀਆਂ ਹੁੰਦੀਆਂ ਨੇ ਬੱਲੀਆਂ
ਉਦੋਂ ਕਰ ਦਾਂਗੇ।
ਹੂੰ
ਉਦੋਂ ਵੀ ਜ਼ਰੂਰ ਵੀਡੀਓ ਦੇਖਾਂਗੇ। ਹੋ ਸਕਦਾ ਅੱਜ ਝੰਡੇ ਦੀ ਰੋਕਥਾਮ ਆ, ਕੱਲ ਨੂੰ ਉਹਨਾਂ ਨਾਲੋਂ ਕੰਡੀ ਦੀ ਵੱਜ।
ਹੂੰ
ਕੰਡੀ ਦੀ ਵਜ੍ਹਾ ਉਹ ਵੀ ਕੁਝ ਵੀ ਹੋ ਸਕਦਾ
ਸਹੀ ਗੱਲ ਹੈ। ਹਾਂ, ਵੀ ਕਿਤੇ ਨਾ ਕਿਤੇ ਇਹ ਵੈਰਾਈਟੀ।
ਇੱਕ ਵੀਡੀਓ ਆਪਾਂ ਬਾਈ ਜੀ ਫੇਰ ਇੱਕ ਵਾਰੀ ਇਕੱਠੇ ਹੋ ਕੇ ਜਦੋਂ ਭੂਗੋਲ ਅੱਧਾ ਕੁ ਨਿਸਰ ਗਿਆ ਉਸ ਟਾਈਮ ਤੇ ਇੱਕ ਜ਼ਰੂਰ
ਜਦ ਉਹ
ਤੇ
ਬਣਾਵਾਂਗੇ।
ਉਸ ਟਾਈਮ ਤੇ
ਇਹਦਾ ਪ੍ਰੋਡਕਸ਼ਨ ਦੀ ਕੀ ਆਸ ਹੈ ਜੀ? ਤੇ ਜਿਵੇਂ ਤੁਸੀਂ ਬੀਜ ਵੀ ਲੈ ਕੇ ਆਏ ਹੋ, ਤੁਹਾਨੂੰ ਪਤਾ ਲੱਗਿਆ ਹੋਊ ਵੀ ਪਹਿਲਾਂ ਕਿੰਨਾ ਕੁ ਝਾੜ ਰਹਿੰਦਾ ਇਹਦਾ?
ਪ੍ਰੋਡਕਸ਼ਨ ਦਾ ਜੇ ਇਹਦੇ ਚੋਂ ਮੇਰੇ ਹਿਸਾਬ ਨਾਲ 25 ਕੁਆਂਟਲ ਤੋਂ ਲੈ ਕੇ 30 ਕੁ ਕੁਆਂਟਲ ਤੱਕ ਝਾੜ ਆਉਂਦਾ ਤਾਂ ਦੂਜੀਆਂ ਨਾਲੋਂ ਪੂਸਾ ਨਾਲੋਂ ਚੰਗੀ ਹੈ, ਪੂਸਾ ਨਾਲੋਂ ਚੰਗੀ ਹੈ।
ਬਹੁਤ ਵਧੀਆ। 25-30 ਕੁਇੰਟਲ ਜੇ ਚ
25 30, 25 ਤੋਂ ਲੈ ਕੇ 30 ਕੁਆਂਟਲ, 30
25 ਕੁਆਂਟਲ ਵੀ ਬਾਈ ਬਹੁਤ
ਬਹੁਤ ਹੁੰਦਾ, 25 ਵੀ ਬਹੁਤ ਹੈ ਬਾਸਮਤੀ ਦਾ।
ਕੁ ਕੁਆਂਟਲ, 25 ਤੋਂ 30 ਕੁਆਂਟਲ ਆਉਂਦਾ ਤਾਂ ਬਹੁਤ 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 ਹੈ। ਹਾਂ, ਰੇਟ ਤਾਂ ਮੁੱਛਲ ਵਾਲੀ ਲੱਗਦਾ ਨਾ, ਟੌਪ ਰੋਡ ਇਹਦੇ ਚ ਟੌਪ ਰਹਿੰਦਾ, ਕੁਆਲਿਟੀ ਵੀ ਟੌਪ ਹੈ ਨਾ ਇਹਦੀ, ਐਕਸਪੋਰਟ ਹੋਣ ਵਾਸਤੇ ਬਹੁਤ ਵਧੀਆ ਕੁਆਲਿਟੀ ਹੈ ਜੀ।
ਬਾਕੀ ਇਹਦਾ ਰੇਟ ਵੀ ਮੁੱਛਲ ਵਾਲੀਆਂ 'ਚ ਟੌਪ ਰੇਟ ਲੱਗਣਾ ਇਹਦਾ। ਜੀ
ਬਾਕੀ ਆਪਾਂ ਨੂੰ ਉਦੋਂ ਹੀ ਪਤਾ ਲੱਗਣਾ ਜਦੋਂ ਆਪਾਂ ਵੱਢਾਂਗੇ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸ਼ੁਕਰੀਆ ਜੀ, ਮਿਹਰਬਾਨੀ।
ਧੰਨਵਾਦ।